ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅਸੀਂ ਹੁਣੇ-ਹੁਣੇ ਇੱਕ ਇੰਪੋਰਟੈਂਟ ਅਪਡੇਟ ਤੁਹਾਡੇ ਸਾਹਮਣੇ ਆਈ ਹੈਗੀ, ਜਿਹੜੇ ਕਿ ਸਰਕਾਰੀ ਸਕੂਲਾਂ ਨੂੰ ਜਾਂ ਫਿਰ ਪ੍ਰਾਈਵੇਟ ਤੇ ਏਡਡ ਸਕੂਲਾਂ ਦਾ ਜਿਹੜਾ ਟਾਈਮਿੰਗ ਹੈ ਸਕੂਲ ਦੀ, ਉਹ ਸਰਕਾਰ ਵੱਲੋਂ ਚੇਂਜ ਕਰ ਦਿੱਤੀ ਗਈ ਹੈਗੀ। ਜਿਹੜਾ ਕਿ ਉਹਦਾ ਨੋਟੀਫਿਕੇਸ਼ਨ ਅਜੀਤ ਸਰਕਾਰ ਸਮਾਚਾਰ ਵੱਲੋਂ ਵੀ ਦਿੱਤਾ ਗਿਆ, ਅਜੀਤ ਨਿਊਜ਼ਪੇਪਰ ਵਿੱਚ ਵੀ ਆ ਚੁੱਕੀ ਹੈ ਨਿਊਜ਼। ਤੁਹਾਨੂੰ ਖਬਰ ਪੜ੍ਹਾ ਦਿੰਦੇ ਆਂਗੇ। ਚੰਡੀਗੜ੍ਹ ਦੀ ਹੈ, 18 ਮਈ ਦੀ ਅੱਜ ਦੀ ਖਬਰ ਹੈਗੀ। ਸਿੱਖਿਆ ਵਿਭਾਗ ਵੱਲੋਂ ਜਾਰੀ ਪੱਤਰ ਅਨੁਸਾਰ ਪੰਜਾਬ ਵਿੱਚ ਵੱਧ ਰਹੀ ਗਰਮੀ ਨੂੰ ਦੇਖਦੇ ਹੋਏ ਮਿਤੀ 20 ਮਈ ਤੋਂ 31 ਮਈ ਤੱਕ ਪੰਜਾਬ ਦੇ ਸਾਰੇ ਸਰਕਾਰੀ, ਏਡਡ ਤੇ ਨਿੱਜੀ ਸਕੂਲਾਂ ਦਾ ਸਮਾਂ ਬਦਲ ਕੇ ਸਵੇਰੇ 7 ਵਜੇ ਤੋਂ ਦੁਪਹਿਰ 12 ਵਜੇ ਤੱਕ ਕਰ ਦਿੱਤਾ ਗਿਆ ਹੈ। ਮਤਲਬ ਜਿੰਨੇ ਵੀ ਸਰਕਾਰੀ, ਏਡਡ ਤੇ ਨਿੱਜੀ ਸਕੂਲ ਆ ਗਏ, ਉਹਨਾਂ ਸਾਰਿਆਂ ਦੀ ਜਿਹੜੀ ਟਾਈਮਿੰਗ ਆ ਉਹ ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਹੋ ਗਈ ਹੈ। ਤੇ 31 ਮਈ ਤੋਂ ਬਾਅਦ ਜਿਹੜੇ ਛੁੱਟੀਆਂ ਵੀ ਹੋ ਰਹੀਆਂ ਨੇ ਸਕੂਲਾਂ ਦੇ ਵਿੱਚ 1 ਜੂਨ ਤੋਂ ਲੈ ਕੇ 30 ਜੂਨ ਤੱਕ। ਤਾਂ ਇਹ ਸੀ ਜਿਹੜਾ ਸਰਕਾਰ ਵੱਲੋਂ ਅੱਜ ਹੀ ਨਵਾਂ ਨੋਟੀਫਿਕੇਸ਼ਨ 9:05 ਮਿੰਟਾਂ ਤੇ ਜਾਰੀ ਕੀਤਾ ਗਿਆ ਗਾ। ਉਮੀਦ ਹੈ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਊਗੀ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।